ਨਾਰਾ ਲਾਇਆ ਜਾਵੇ, ਵਾਲਮੀਕੀ ਸ਼ਕਤੀ। ਸੋ ਸਵਾਮੀ ਮੇਘਨਾਥ ਜੀ ਅੱਜ ਸਾਡੇ ਕੋਲ ਵੀ ਪਹੁੰਚ ਚੁੱਕੇ ਨੇ।
ਤਾੜੀਆਂ ਤਾਂ ਮਰਵਾ।
ਵਾਲਮੀਕੀ ਸ਼ਕਤੀ
ਅਮਰ ਰਹੇ ਕਹਿਣਾ ਹੁੰਦਾ।
ਅਮਰ ਹੈ। ਸੋ ਹੁਣ ਸੋਨੂ ਜੀ ਸਵਾਮੀ ਮੇਘਨਾਥ ਜੀ ਨੂੰ ਸਨਮਾਨਿਤ ਕਰ ਰਹੇ ਨੇ, ਉਹਨਾਂ ਦੇ ਆਏ ਦਾ ਸਵਾਗਤ ਕਰ ਰਹੇ ਨੇ।
ਵਿਸ਼ਾਲ, ਸੋਨੂੰ ਨਾਲ ਆ।
ਵੱਡੀ ਜ਼ਿੰਮੇਵਾਰੀ ਦਾ ਵਿਸ਼ਾਲ ਸੁਰਜੀਤ ਸਿੰਘ, ਜੋ ਕਿ ਸਾਡੇ ਪੂਰੇ ਨਾਰਥ ਹਲਕੇ ਦਾ ਮੁੱਖ ਪ੍ਰਚਾਰਕ ਦੇ ਤੌਰ ਤੇ ਜਿਸ ਨੂੰ ਮੈਂ ਨਿਯੁਕਤ ਕਰਦਾ ਹਾਂ। ਤੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਲਓ ਮਾਈਕ।
ਗਲਾ ਨੰਬਰ ਦਸ ਦੇ ਹੋਰ ਵਸਨੀਕ ਵੀ ਜੁੜ ਰਹੇ ਨੇ, ਸ਼ਾਮਲ ਹੋ ਰਹੇ ਨੇ। ਸਵਾਮੀ ਜੀ ਉਹਨਾਂ ਨੂੰ ਸਿਰਪਾਉ ਦੇ ਕੇ ਆਸ਼ੀਰਵਾਦ।
ਸਰੋਪਾ ਪਾਓ ਨਾਲ ਕਿਤੇ।
ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕਿ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਵਾਰਡ ਪ੍ਰਧਾਨ ਜਿਹੜਾ ਸੋਨੂ ਚੀਮਾ ਨੂੰ ਨਿਯੁਕਤ ਕਰਨ ਲਈ ਜਿਹੜੀ ਭਗਵਾਨ ਵਾਲਮੀਕਿ ਆਦਿ ਧਰਮ ਸਮਾਜ ਦਾ ਜਿਹੜਾ ਜ਼ਿਲ੍ਹਾ ਸ਼ਹਿਰੀ ਪ੍ਰਧਾਨ ਗੁਰਜੀਤ ਸਿੰਘ, ਜਿਸ ਦੇ ਵੱਲੋਂ ਪੂਰੇ ਅੰਮ੍ਰਿਤਸਰ ਸ਼ਹਿਰ ਦੀਆਂ ਵੱਖ-ਵੱਖ ਵਾਰਡਾਂ ਜਿਹੜਾ ਚੋਣ ਜਿਹੜੀ ਕੀਤੀ ਜਾ ਰਹੀ ਹੈ, ਉਸੇ ਚੋਣ ਦੇ ਲੜੀਵਾਰ ਅੱਜ ਗੁਰਪੂਰਨਿਮਾ ਦਾ ਵੀ ਪ੍ਰੋਗਰਾਮ ਜਿਹੜਾ ਮਨਾਇਆ ਗਿਆ ਅਤੇ ਉਸੇ ਸਬੰਧ ਵਿੱਚ ਸਾਨੂੰ ਮੁੱਖ ਮਹਿਮਾਨ ਦੇ ਤੌਰ ਤੇ ਮਨਾਇਆ ਗਿਆ, ਜਿਹੜਾ ਅੱਜ ਦੇ ਪ੍ਰੋਗਰਾਮ ਦੀ ਅਧਿਅਕਸ਼ਤਾ ਗੁਰਜੀਤ ਸਿੰਘ ਵੱਲੋਂ ਕਰਕੇ ਜਿਹੜਾ ਸੋਨੂ ਨੂੰ ਵਾਰਡ ਪ੍ਰਧਾਨ ਨਿਯੁਕਤ ਕੀਤਾ ਹੈ, ਤਾਂ ਜੋ ਧਰਮ ਜਿਹੜਾ ਪਰਿਵਰਤਨ ਉਸ ਨੂੰ ਰੋਕਣ ਦੇ ਲਈ ਜਿਹੜਾ ਸੰਸਥਾ ਮੇਨ ਮੁੱਖ ਉਦੇਸ਼ ਜਿਹੜਾ ਧਰਮ ਪਰਿਵਰਤਨ ਨੂੰ ਰੋਕਣਾ ਤੇ ਲੋਕਾਂ ਜਿਹੜਾ ਹੋ ਰਿਹਾ ਸਰਕਾਰੀ ਦਫ਼ਤਰਾਂ ਵਿੱਚ ਸ਼ੋਸ਼ਣ, ਉਸ ਨੂੰ ਰੋਕਣ ਲਈ ਸੰਸਥਾ ਜਿਹੜਾ ਅਹਿਮ ਰੋਲ ਅਦਾ ਕਰ ਰਹੀ ਹੈ।
ਮੇਰਾ ਗੁਰਜੀਤ ਸਿੰਘ, ਮੈਂ ਜੋ ਵਾਰਡ ਪ੍ਰਧਾਨ ਲਾਇਆ ਹੈ ਅੱਜ ਸੋਨੂੰ ਸ਼ਰਮਾ ਜੀ ਨੂੰ, ਜੋ ਅੱਜ ਸਾਡੇ ਬਾਬਾ ਜੀ ਦੇ ਨਿਸ਼ਾ ਨਿਰਦੇਸ਼ ਅਸੀਂ ਸਾਰਾ ਇਹ ਕੰਮ ਕਰ ਰਹੇ ਹਾਂ ਤੇ ਸਾਰੇ ਅੰਮ੍ਰਿਤਸਰ ਦੇ ਵਿੱਚ ਹਰ ਵਾਰਡ ਦੇ ਵਿੱਚ ਇੱਕ ਪ੍ਰਧਾਨ ਲਾਇਆ ਜਾ ਰਿਹਾ ਹੈ ਤੇ ਮੈਂ ਬਾਬਾ ਜੀ ਦਾ ਧੰਨਵਾਦ ਕਰਦਾ ਹਾਂ।
ਹਾਂਜੀ, ਮੇਰਾ ਨਾਮ ਸੋਨੂੰ ਸ਼ਰਮਾ। ਜੋ ਬਾਬਾ ਸਵਾਮੀ ਮੇਘਨਾਥ ਜੀ ਸਾਡੇ 'ਚ ਪਧਾਰੇ ਨੇ, ਇਹਨਾਂ ਦੇ ਮੈਨੂੰ ਜੋ ਸੰਸਥਾ ਦਾ ਕੰਮ ਬਹੁਤ ਹੀ ਵਧੀਆ ਕਰ ਰਹੇ ਨੇ, ਇਸ ਲਈ ਇਹਨਾਂ ਦੇ ਮੈਂ ਕਾਰ ਵੇਖੇ, ਇਸ ਲਈ ਮੈਂ ਇਹਨਾਂ 'ਚ ਸ਼ਾਮਿਲ ਹੋ ਰਿਹਾ। ਤੋ ਜੋ ਵੀ ਬਾਬਾ ਨੇ ਜ਼ਿੰਮੇਵਾਰੀ ਦਿੱਤੀ ਹੈ, ਬਹੁਤ ਵਧੀਆ ਜ਼ਿੰਮੇਵਾਰੀ ਦਿੱਤੀ ਹੈ, ਤਾਂ ਅਸੀਂ ਜ਼ਿੰਮੇਵਾਰੀ ਨਿਭਾ- ਨਿਭਾਵਾਂਗੇ।